ਬਹੁਤ ਸਾਰੇ ਗਵੱਈਆਂ ਨੂੰ ਪ੍ਰਮੋਟ ਕਰਕੇ ਲੈ ਕੇ ਆਏ। ਇੰਨੇ ਕੁ ਗੀਤ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਬੋਲੀ ਦੇ ਦਿੱਤੇ ਕਿ ਜੇ ਗਿਣਨ ਬੈਠ ਜਾਈਏ ਤਾਂ ਸਾਨੂੰ ਇਹ ਗਿਣਨਾ ਪੈਣਾ ਕਿ ਕਿਹੜੇ ਗਾਇਕ ਨੇ, ਕਿਹੜੇ ਗੀਤਕਾਰ ਨੇ ਇਹਨਾਂ ਨੂੰ ਨਹੀਂ ਗਾਇਆ। ਸਵਾਗਤ ਹੈ ਜੀ ਬਾਈ ਜੀ ਤੁਹਾਡਾ ਸਾਡੇ ਚੈਨਲ ਤੇ।
Thank you ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ ਜੀ ਬਹੁਤ ਬਹੁਤ।
ਬਾਈ ਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਦੁੱਗਰੀ, ਕੁਛ ਚਮਕੀਲਾ ਜੀ ਬਾਰੇ ਗੱਲ ਕਰਦੇ ਹਾਂ। ਜਦੋਂ ਅੱਜ ਤੋਂ 37 ਸਾਲ ਪਹਿਲਾਂ ਇਹ ਦੁਖਾਂਤ ਵਾਪਰਿਆ, ਜਦੋਂ ਤੁਹਾਨੂੰ ਇਹ ਪਹਿਲੀ ਖਬਰ ਮਿਲੀ ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਸੀ ਇਹ ਵੀ ਸਾਡਾ ਯਾਰ, ਸਾਡੀ ਪੰਜਾਬੀ ਬੋਲੀ ਦਾ ਉਹ ਮਹਾਨ ਗਾਇਕ ਇੱਕਦਮ ਸਾਰੇ ਪੰਜਾਬੀ ਸੰਗੀਤ ਜਗਤ ਨੂੰ ਛੱਡ ਕੇ ਚਲਿਆ ਗਿਆ? ਉਹ ਖਬਰ ਤੁਹਾਡੇ ਦਿਲ ਨੂੰ ਕਿਵੇਂ ਲੱਗੀ ਫਿਰ?
ਮੈਂ ਉਦੋਂ ਸਕੂਲ 'ਚ ਪੜ੍ਹਦਾ ਸੀ ਜਦੋਂ ਇਹ ਘਟਨਾ ਵਾਪਰੀ, ਬੜੀ ਮੰਦਭਾਗੀ। ਮੈਂ ਟੈਲੀਵਿਜ਼ਨ ਤੇ ਜਦੋਂ ਇਹ ਖਬਰ ਸੁਣੀ ਤੇ ਬੜਾ ਦੁੱਖ ਹੋਇਆ, ਕਿਉਂਕਿ ਜਦੋਂ ਮੈਂ ਹਜੇ ਉਦੋਂ ਨਵਾਂ ਨਵਾਂ ਸੀ ਇਸ ਫੀਲਡ ਦੇ ਵਿੱਚ, ਤੇ ਜਿਹੜੇ ਮਤਲਬ ਮੈਂ ਸੁਣਦੇ ਹੁੰਦੇ ਸੀ ਇਹਨਾਂ ਨੂੰ ਟਰੈਕਟਰਾਂ ਤੇ ਮੋਟਰਾਂ ਤੇ ਸਾਡੇ ਲੱਗਿਆ ਹੁੰਦਾ ਸੀ, ਤੇ ਬਹੁਤ ਕਮਾਲ ਦਾ, ਕੋਈ ਹੈ ਤੋੜ ਤਾਂ ਹੈ ਨਹੀਂ ਸੀਗੇ, ਤੇ ਬਹੁਤ ਮੰਦਭਾਗੀ ਘਟਨਾ ਵਾਪਰੀ ਬੜੀ। ਉਹ ਮੈਂ ਉਹਨੂੰ ਸਮਝਦਾ ਜਿਹੜੀ ਚੀਜ਼ ਐਕਚੁਅਲੀ ਜੋ ਅਸਲੀਅਤ ਸੀਗੀ ਉਹਨੂੰ ਪਾਸੇ ਛੱਡ ਕੇ ਲੱਚਰਤਾ ਦਾ ਜਿਹੜਾ ਬੇਵਜ੍ਹਾ ਇਲਜ਼ਾਮ ਲਾ ਕੇ ਉਹਨਾਂ ਨੂੰ ਜਿਹੜਾ ਇਹ ਘਟਨਾ, ਔਰ ਉਹ ਮਾੜੀ ਸੀ, ਬਹੁਤ ਮਾੜੀ।
ਦਰਸ਼ਕੋ, ਰਹੀ ਗੱਲ ਇਲਜ਼ਾਮ ਦੀ, ਗਲਤੀਆਂ ਬਖਸ਼ਣਯੋਗ ਹੁੰਦੀਆਂ ਨੇ। ਹੋਰ ਵੀ ਬਹੁਤ ਸਾਰੇ ਗਾਇਕਾਂ ਨੇ ਕੁਝ ਗਲਤ ਲਫ਼ਜ਼ ਬੋਲੇ, ਸਮਾਜ 'ਚ ਉਹਨਾਂ ਦਾ ਵਿਰੋਧ ਹੋਇਆ ਤੇ ਉਹਨਾਂ ਨੇ ਆਪਣੇ ਹਿਸਾਬ ਨਾਲ ਮਾਫੀ ਮੰਗ ਲਈ ਤੇ ਉਹਨਾਂ ਨੂੰ ਮਾਫ ਕਰ ਦਿੱਤਾ ਗਿਆ। ਤੇ ਇਸ ਜੋੜੀ ਤੋਂ ਕਿਹੜਾ ਗੁਨਾਹ ਹੋ ਗਿਆ ਕਿ ਉਹਦਾ ਮੁੱਲ ਉਹਨਾਂ ਨੂੰ ਆਪਣੀ ਜਾਨ ਦੇ ਕੇ ਪੂਰਾ ਕਰਨਾ ਪਿਆ?
ਨਹੀਂ, ਗੁਨਾਹ ਵਾਲੀ ਗੱਲ ਨਹੀਂ ਸੀ। ਐਕਚੁਅਲੀ ਕਈ ਉਦੋਂ ਜਿਹੜਾ ਹਵਾ ਸੀ, ਹਾਲਾਤ ਸੀਗੇ, ਉਹ ਇਦਾਂ ਦੇ ਸੀ ਬਈ ਜੇ ਕਿਸੇ ਨੇ ਆਪਣਾ ਨਾਂ ਬਣਾਉਣਾ ਹੁੰਦਾ ਸੀ ਤਾਂ ਉਹ ਅਗਲੇ ਵੱਡੇ ਦਰਖਤ ਨੂੰ ਜਿਹੜਾ ਵੱਢੂਗਾ, ਉਹ ਵੱਡਾ ਲੱਕੜਹਾਰਾ ਬਣਦਾ ਨਾ। ਉਹ ਫਿਰ ਉਹਨਾਂ ਨੂੰ ਟਾਰਗੇਟ ਕਰਦੇ ਸੀ ਉਹਨਾਂ ਚੀਜ਼ਾਂ ਨੂੰ ਜਿਨ੍ਹਾਂ ਨਾਲ ਤਾਂ ਕਿ ਜ਼ਿਆਦਾ ਲੋਕਾਂ ਦੇ ਵਿੱਚ ਗੱਲ ਜਾਵੇ ਤੇ ਨਾਂ ਬਣੇ। ਉਹ ਮਤਲਬ ਗਲਤ ਜਿਹੜੀ ਰੀਤ ਸੀਗੀ, ਉਹਦੀ ਭੇਟ ਹੀ ਚੜ੍ਹ ਗਏ ਸੀ ਮੈਨੂੰ ਲੱਗਦਾ।
ਸੋ ਦਰਸ਼ਕੋ, ਬਾਈ ਜੀ ਦਾ ਕਹਿਣਾ ਕਿ ਕੁਛ ਘਟੀਆ ਅਨਸਰਾਂ ਵੱਲੋਂ ਆਪਣਾ ਸਮਾਜ ਦੇ ਵਿੱਚ ਰੋਹਬ ਜਮਾਉਣ ਦੀ ਖਾਤਰ, ਆਪਣਾ ਦਬਦਬਾ ਦਿਖਾਉਣ ਦੀ ਖਾਤਰ ਆਪਣਾ ਦਬਦਬਾ ਦਿਖਾਉਣ ਦੇ ਚੱਕਰ 'ਚ ਉਹਨਾਂ ਨੇ ਇਸ ਜੋੜੀ ਤੇ ਵਾਰ ਕੀਤਾ। ਤਾਂ ਇਹ ਜਿਹੜੀ ਜੋੜੀ ਦਾ ਇਕੱਲੇ ਪਰਿਵਾਰ ਨੂੰ ਨਹੀਂ ਘਾਟਾ ਪਿਆ, ਸਾਡੇ ਪੰਜਾਬੀ ਸੰਗੀਤ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ। ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਜਾਂ ਇਹ 37 ਸਾਲਾਂ ਦੇ ਵਿੱਚ ਕੋਈ ਚਮਕੀਲਾ ਜੀ ਦੇ ਨੇੜੇ ਤੇੜੇ, ਕਿਉਂਕਿ ਮੈਂ ਪਾਰ ਕਰਨਾ ਤਾਂ ਉਹਨਾਂ ਨੂੰ ਕਹਿਣਾ ਚੰਗਾ ਨਹੀਂ ਸਮਝਦਾ, ਵੀ ਉਹਨਾਂ ਦੇ ਨੇੜੇ ਤੇੜੇ ਕੋਈ ਪਹੁੰਚਿਆ?
ਨਹੀਂ, ਉਹ ਲੈਜੈਂਡਰੀ ਹੈ, ਉਹ ਆਪਣਾ ਉਹਨਾਂ ਦਾ ਰੁਤਬਾ ਉਹ ਕਾਇਮ ਆ, ਨਾ ਉਹਦੇ ਨੇੜੇ ਤੇੜੇ ਨਾ ਕੋਈ ਜਾ ਸਕਦਾ ਨਾ ਜਾਵੇ। ਬਹੁਤ ਉਹ ਕਮਾਲ ਦੀ ਕੋਈ ਰੂਹ ਇਦਾਂ ਦੀ ਸੀ ਬਈ ਜਿਹੜੇ ਮੇਲੇ ਲੱਗਦੇ ਨੇ, ਜੇ ਉਹ ਅੱਜ ਸਾਡੇ ਵਿੱਚ ਹੁੰਦੇ, ਹੋ ਸਕਦਾ ਕੋਈ ਨਿਮਾਣ ਆਉਂਦੀ, ਉਹ ਚੜ੍ਹਦੀ ਜਿਵੇਂ ਚੜ੍ਹਾਈ ਚੋਟੀ ਤੇ ਜਦੋਂ ਟੌਪ ਤੇ ਸੀਗੇ ਉੱਥੇ ਹੀ ਛੱਡ ਗਏ ਮੇਲਾ, ਤੇ ਉਵੇਂ ਹੀ ਮੇਲਾ ਭਰਦਾ, ਉੱਦਾਂ ਹੀ ਲੋਕ ਆਉਂਦੇ ਆ। ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀਗਾ ਉਹਨਾਂ ਨੂੰ ਮੈਂ ਨਹੀਂ ਕਹਿੰਦਾ ਕੋਈ 5, 7, 10 ਬੰਦਿਆਂ ਤੋਂ ਬਿਨਾਂ ਕੋਈ ਜਾਣਦਾ ਹੋਊਗਾ ਜਾਂ ਕਿਤੇ ਲੱਗਦਾ ਹੋਊਗਾ, ਹਨਾ। ਤੇ ਇਹ ਇੱਦਾਂ ਦੇ ਜਿਹੜੇ ਲੋਕ ਨੇ ਕਿਸੇ ਵੀ ਫੀਲਡ ਦੇ ਵਿੱਚ ਆਪਣਾ ਜਿਹੜਾ ਕਰਕੇ ਚਲੇ ਜਾਂਦੇ ਆ, ਤੇ ਉਹ ਉਹਨਾਂ ਦਾ ਰੁਤਬਾ ਜਿਹੜਾ ਅੱਜ ਵੀ ਉਹ ਕਾਇਮ ਆ।
ਅੱਜ ਚਮਕੀਲਾ ਮੜੀਆਂ ਚੋਂ ਬੋਲਦਾ?
ਬੋਲਦਾ ਬੋਲਦਾ, ਤੁਸੀਂ ਦੇਖ ਹੀ ਸਕਦੇ ਹੋ, ਬੋਲ ਹੀ ਰਿਹਾ ਨਾ।
ਉਹ ਗੋਲੀਆਂ ਦੀ ਤਾੜ ਤਾੜ ਨੇ ਇਸੇ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ।
ਆਵਾਜ਼ ਨੂੰ ਤਾਂ ਕਦੇ ਵੀ ਨਹੀਂ ਕੋਈ ਦਬਾ ਸਕਦਾ, ਪਰ ਉਹਨਾਂ ਨੇ ਇਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੀ, ਉਹਨਾਂ ਨੇ ਆਪਣੇ ਆਪ ਨੂੰ ਵੱਡਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ 'ਚ ਉਹ ਨਾਕਾਮ ਰਹੇ। ਤੇ ਜਿਹੜਾ ਸੱਭਿਆਚਾਰਕ ਜਾਂ ਕਿਤੇ ਵੀ ਸਾਡੇ ਜਿਨ੍ਹਾਂ ਨੇ ਪੜ੍ਹਿਆ ਹੁੰਦਾ ਨਾ, ਜਿਹੜੇ ਬੰਦੇ ਪੜ੍ਹਦੇ ਆ ਉਹਨਾਂ ਨੂੰ ਪਤਾ ਕਿ ਸਾਡੇ ਸੱਭਿਆਚਾਰ 'ਚ ਕੀ ਕੀ ਲੁਕਿਆ ਪਿਆ। ਜਦੋਂ ਕਿਤਾਬਾਂ ਪੜ੍ਹਦੇ ਹਾਂ ਅਸੀਂ, ਪਿਛਲੇ ਬੋਲੀਆਂ ਜਿਹੜੀਆਂ ਲੋਕ ਬੋਲੀਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ, ਉਹ ਪੜ੍ਹਦੇ ਸੀ, ਉਹਨਾਂ 'ਚ ਕੀ ਕੀ ਆ। ਤੇ ਦੂਜਾ ਉਸ ਟਾਈਮ ਜਿਹੜਾ ਸੀਗਾ ਉਦੋਂ ਸਾਡੀ ਆਪਣੀ ਸਾਡੀ ਮਰਜ਼ੀ ਹੁੰਦੀ ਸੀ, ਅਸੀਂ ਕੈਸਟ 20 ਰੁਪਏ ਦੇ ਲਿਆ ਕੇ ਮੋਟਰ ਤੇ ਸੁਣਦੇ ਸੀ ਜਿੱਦਾਂ ਦਾ ਸਾਨੂੰ, ਜਾਂ ਜੇ ਕੋਈ ਘਰੇ ਸੁਣਨ ਵਾਲੀ ਸੀ ਘਰੇ ਸੁਣਦੇ ਸੀ। ਅੱਜ ਸਾਡੇ ਹੱਥਾਂ 'ਚ, ਅੱਜ ਸਾਡੇ ਚੁੱਲ੍ਹਿਆਂ ਤੇ, ਸਾਡੇ ਘਰਾਂ 'ਚ ਟੀਵੀ ਤੇ ਧੱਕੇ ਨਾਲ ਗੀਤ ਬਾਲੇ ਜਾ ਰਹੇ ਆ। ਉਦੋਂ ਤਾਂ ਕੋਈ ਇਦਾਂ ਦਾ ਮਸਲਾ ਨਹੀਂ ਸੀ ਕਿ ਕੋਈ ਧੱਕੇ ਨਾਲ ਕਿਸੇ ਨੇ ਸੁਣਨਾ, ਜਿਹਨੇ ਸੁਣਨਾ ਵਾ ਉਹ 20 ਰੁਪਏ ਦੀ ਕੈਸਟ ਲੈਂਦਾ ਸੀ, ਆਪਦਾ ਮੋਟਰ ਤੇ ਸੁਣ ਲੈਂਦਾ ਸੀ ਜਾਂ ਟਰੈਕਟਰ ਤੇ ਲਾ ਕੇ ਸੁਣ ਲੈਂਦਾ ਸੀ, ਠੀਕ ਹੈ ਨਾ। ਉਦੋਂ ਇਹ ਖੁੱਲ੍ਹ ਸੀਗੀ। ਅੱਜ ਸਾਡੇ 'ਚ ਇਹ ਖੁੱਲ੍ਹ ਨਹੀਂ ਹੈਗੀ। ਅੱਜ ਸਾਨੂੰ ਜਿਹੜਾ ਧੱਕੇ ਨਾਲ ਸਾਡੇ ਕੰਨਾਂ 'ਚ ਸਾਨੂੰ ਦੇਖਣਾ ਹੀ ਪੈਣਾ। ਜੇ ਅਸੀਂ ਟੀਵੀ ਦਾ ਰਿਮੋਟ ਲਾਤਾ ਤਾਂ ਜਿਹੜੀ ਅਗਲੇ ਦੀ ਮਰਜ਼ੀ ਆ ਉਹ ਸਾਨੂੰ ਦਿਖਣਾ, ਸਾਡੀ ਮਰਜ਼ੀ ਨਹੀਂ ਹੈਗੇ ਅਸੀਂ ਕੀ ਦੇਖਣਾ।
ਇਹ ਜੋੜੀ ਉਹ ਜੋੜੀ ਸੀ ਜਿਹਨੂੰ ਤਿੰਨ ਤਿੰਨ ਪੀੜ੍ਹੀਆਂ ਨੇ ਸੁਣਿਆ। ਰਿਕਾਰਡ ਦਾ ਯੁੱਗ, ਫਿਰ ਉਸ ਤੋਂ ਬਾਅਦ ਕੈਸਟ ਦਾ ਗਿਆ, ਫਿਰ ਸੀਡੀ ਦਾ ਯੁੱਗ ਆ ਗਿਆ, ਹੁਣ ਤਾਂ ਸਾਰਾ ਕੁਝ ਡਿਜੀਟਲ ਹੋ ਗਿਆ। ਅੱਜ ਤੱਕ ਵੀ ਰੇਟਿੰਗ, ਜੇ ਇੰਟਰਨੈਟ ਦੀ ਰੇਟਿੰਗ ਦੇਖੀ ਜਾਵੇ ਤਾਂ ਇਸ ਜੋੜੀ ਦਾ ਸਭ ਤੋਂ ਉੱਪਰ ਨੰਬਰ ਆਉਂਦਾ। ਹਾਂਜੀ ਬਾਈ ਜੀ, ਤੁਸੀਂ ਪੰਜਾਬੀ ਸੰਗੀਤ ਜਗਤ ਨੂੰ ਬਹੁਤ ਸਾਰੇ ਹੀਰੇ ਤਰਾਸ਼ ਕੇ ਦਿੱਤੇ ਨੇ, ਥੋੜਾ ਆਪਣੇ ਬਾਰੇ ਜੀ।
ਮੈਂ ਹੁਣ ਕੀ ਪੰਜਾਬੀਆਂ
ਚਲੋ ਮੈਂ ਕਹਿ ਦਿੰਦਾ ਜੀ, ਤੁਹਾਨੂੰ ਲਿਖਣ ਦਾ ਸ਼ੌਕ ਹੈ, ਤੁਹਾਨੂੰ ਲਿਖਣ ਦਾ ਸ਼ੌਕ ਹੈ, ਸਭ ਤੋਂ ਪਹਿਲਾਂ ਤੁਹਾਨੂੰ ਕਿਹੜੇ ਗਾਇਕ ਨੇ ਤੇ ਕਿਸ ਗੀਤ ਰਾਹੀਂ ਰਿਕਾਰਡ ਕੀਤਾ ਜੀ?
ਮੈਨੂੰ ਦਿਲਸ਼ਾਦ ਅਖਤਰ ਨੇ ਗਾਇਆ ਬਿੰਦਰਖੀਆ ਸਾਹਿਬ ਦਾ ਪਹਿਲਾ ਗੀਤ ਮੇਰਾ ਜਿਹੜਾ ਮਾਰਕੀਟ 'ਚ ਆਇਆ, ਸਰਜੀਤ ਬਿੰਦਰਖੀਆ ਦੀ ਆਵਾਜ਼ 'ਚ ਆਇਆ। ਤੇ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ, ਬਾਬੇ ਦੀ ਕਿਰਪਾ, ਪੰਜਾਬੀਆਂ ਨੂੰ ਸਾਰਿਆਂ ਨੂੰ ਪਤਾ ਨੈੱਟ ਤੇ ਮੇਰੇ ਬਾਰੇ ਕਿੰਨਾ ਕੁ ਜੋ ਵੀ ਜਿਹਨੇ ਜਿਹਨੇ ਗਾਇਆ ਮੈਨੂੰ। ਚੰਗੇ ਸਿੰਗਰ ਨਛੱਤਰ ਗਿੱਲ, ਗਿੱਪੀ ਗਰੇਵਾਲ ਨੂੰ ਲਾਂਚ ਕੀਤਾ ਸੀ। ਉਸ ਤੋਂ ਇਲਾਵਾ ਬਹੁਤ ਸਾਰੇ ਸਿੰਗਰ ਆ, ਹੰਸਰਾਜ ਹੰਸ ਭਾਜੀ, ਜੈਜੀ ਵੀ, ਤੇ ਲਗਭਗ ਤਕਰੀਬਨ ਉਸ ਟਾਈਮ ਦੇ ਸਾਰੇ।
ਮਤਲਬ ਕਿ ਜਿਸ ਦਿਨ ਤੋਂ ਤੁਸੀਂ ਲਿਖਣੀ ਸ਼ੁਰੂ ਕਰ ਦਿੱਤੀ, ਉਸ ਦਿਨ ਤੋਂ ਲੈ ਕੇ ਪਿਛਲੀ 10 ਸਾਲ ਦੀ ਪੀੜ੍ਹੀ ਤੱਕ ਦੇ ਜਿਹੜੇ ਸਿੰਗਰ ਸੀ ਉਹ ਤਾਂ ਗਾ ਗਏ, ਹੁਣ ਆਉਣ ਵਾਲੇ ਟਾਈਮ 'ਚ ਤੁਹਾਡਾ ਕੋਈ ਗੀਤ?
ਮੈਂ ਇੱਕ ਦੋ ਪ੍ਰੋਜੈਕਟ ਕਰ ਰਿਹਾ ਵਾਂ, ਟਾਈਮ ਆਉਣ ਤੇ ਸਾਰਾ ਕੁਝ ਦੱਸ ਦਿਆਂਗੇ, ਕਲੀਅਰ ਕਰ ਦਾਂਗੇ ਕਿ।
ਦੱਸਣਾ ਵੀ ਨਹੀਂ ਚਾਹੀਦਾ, ਚੋਰ ਬਜ਼ਾਰੀ ਦਾ ਜ਼ਮਾਨਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਚੋਰ ਬਜ਼ਾਰੀ ਦਾ ਜਿਹੜਾ ਜਿਨ੍ਹਾਂ ਨੇ ਕਰਨਾ ਉਹ ਚੋਰਾਂ ਦੇ ਕਿਤੇ ਦੀਵੇ ਥੋੜੀ ਬਲਦੇ ਹੁੰਦੇ ਆ, ਉਹ ਤਾਂ ਉੱਥੇ ਹੀ ਖਾ ਪੀ ਕੇ ਰਾਹ ਪੈਂਦੇ ਆ। ਤੇ ਚਲੋ ਕੋਈ ਨਾ, ਚਮਕੀਲਾ ਜੀ ਨੂੰ ਸਾਡੇ ਵੱਲੋਂ ਬਹੁਤ ਬਹੁਤ ਜਿਹੜੀ ਸ਼ਰਧਾਂਜਲੀ ਭੇਟ ਕਰਨ ਆਇਆ ਇੱਥੇ, ਤੇ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸੋ ਦਰਸ਼ਕੋ, ਇਹ ਸੀ ਸਾਡੇ ਨਾਲ ਜਗਦੇਵ ਮਾਨ ਜੀ। ਇਹਨਾਂ ਦੀ ਪੰਜਾਬੀ ਸੰਗੀਤ ਜਗਤ 'ਚ ਜਿਹੜੀ ਇਹਨਾਂ ਦੀ ਲੇਖਣੀ ਦੀ ਯਾਤਰਾ ਬੜੀ ਲੰਬੀ ਹੈ। ਥੋੜੇ ਸਮੇਂ 'ਚ ਤੇ ਥੋੜੇ ਸ਼ਬਦਾਂ 'ਚ ਇਹਨੂੰ ਖੋਲ੍ਹਣਾ ਤੇ ਦਿਖਾਉਣਾ ਬੜਾ ਔਖਾ ਲੱਗਦਾ। ਫਿਰ ਕਿਸੇ ਦਿਨ ਇਹਨਾਂ ਤੋਂ ਸਮਾਂ ਲੈ ਕੇ ਇਹਨਾਂ ਨਾਲ ਬੈਠਾਂਗੇ, ਮਿਲਾਂਗੇ ਤੇ ਇਹਨਾਂ ਦੀਆਂ ਜਿਹੜੀਆਂ ਦਿਲ ਦੀਆਂ ਗੱਲਾਂ ਨਾ ਤੇ ਨਾਲੇ ਸਾਫ਼ ਸੁਥਰੇ ਮਾਹੌਲ 'ਚ ਹੋਣਗੀਆਂ। ਹੁਣ ਮੇਲਾ ਚੱਲ ਰਿਹਾ ਤੇ ਆਵਾਜ਼ ਵੀ ਬਹੁਤ ਆ ਰਹੀ ਆ, ਤੁਹਾਨੂੰ ਵੀ ਪਰੇਸ਼ਾਨੀ ਹੋਊਗੀ, ਸੋ ਉਹਦੇ ਲਈ ਮਾਫੀ ਚਾਹੁੰਦੇ ਆ। ਚੰਗਾ ਜੀ, ਮਿਲਦੇ ਆ ਕਿਸੇ ਨਵੀਂ ਸ਼ਖਸੀਅਤ ਨਾਲ ਕਿਸੇ ਨਵੀਂ ਵੀਡੀਓ 'ਚ। ਅੱਛਾ ਜੀ, ਸਾਰਿਆਂ ਦਾ ਤੁਹਾਡਾ ਸਵਾਗਤ।